ਨਸ਼ੇ ਦੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਦੋ ਜਣਿਆਂ ਨੂੰ, ਪਰ ਦੱਸ ਦਈਏ ਕਿ ਐਸੇ ਕੈਮੀਕਲ ਫੜੇ ਗਏ ਨੇ ਜੋ ਪਾਕਿਸਤਾਨ।
ਮੁਹਿੰਮ ਦੇ ਤਹਿਤ ਸ਼੍ਰੀ ਦਰਪਨ ਆਹਲੂਵਾਲੀਆ ਆਈ ਪੀ ਐਸ ਇਹਨਾਂ ਵੱਲੋਂ ਇਨਫੋਰਮੇਸ਼ਨ ਦੇ ਆਧਾਰ ਤੇ ਪਿੱਛੇ ਇੱਕ ਲੇਡੀ ਦਲ ਦਲਜੀਤ ਕੌਰ, ਉਸ ਨੂੰ ਅਰੈਸਟ ਕੀਤਾ ਸੀ, ਜਿਹਤੋਂ ਪੰਜਾਹ ਗ੍ਰਾਮ ਆ ਜਿਹੜੀ ਹੀਰੋਇਨ ਬਰਾਮਦ ਹੋਈ ਸੀ। ਉਹਦੇ ਫਰਦਰ ਲਿੰਕਸ ਦੇ ਵਿੱਚ ਇੱਕ ਹੋਰ ਵਿਅਕਤੀ ਅਰਸ਼ਦੀਪ ਸਿੰਘ ਗ੍ਰਿਫਤਾਰ ਕੀਤਾ। ਉਸ ਅਰਸ਼ਦੀਪ ਦੀ ਫਰਦਰ ਸਾਇੰਟੀਫਿਕਲੀ ਉਹਦੇ ਲਿੰਕਸ ਨੂੰ ਅਸੀਂ ਡਿਵੈਲਪ ਕਰਦੇ ਹੋਏ ਇਹ ਗੱਲ ਨਵੀਂ ਪਤਾ ਲੱਗੀ ਕਿ ਇਹਨਾਂ ਦਾ ਅਗਾਂਹ ਇੱਕ ਪਿੱਛੇ ਹੋਰ ਗੁਰਬਖਸ਼ ਲਾਲਾ ਵਾਸੀ ਛੇਹਰਟਾ, ਇਹ ਤਿੰਨੇ ਜਿਹੜੇ ਹੈਗੇ ਨੇ ਛੇਹਰਟਾ ਦੇ ਵਾਸੀ ਨੇ। ਉਹ ਗੁਰਬਖਸ਼ ਲਾਲਾ ਜਿਹੜਾ ਇਹਨਾਂ ਦਾ ਕਿੰਗਪਿਨ ਨਿਕਲਿਆ, ਜੋ ਕਿ ਪਾਰ ਪਾਕਿਸਤਾਨ ਦੇ ਵਿੱਚ ਵੀ ਕੰਟੈਕਟ ਰੱਖਦਾ। ਉੱਥੋਂ ਉਹ ਹੀਰੋਇਨ, ਆਈਸ, ਜਿਹਨੂੰ ਮੈਟਾਫਿਥਾਮਾਈਨ ਕਹਿ ਦਿੰਦੇ ਨੇ, ਉਹ ਲਿਆ ਕੇ ਇੱਧਰ ਸਪਲਾਈ ਕਰਦਾ। ਉਸ ਲੜੀ ਦੇ ਤਹਿਤ ਸ਼੍ਰੀ ਦਰਪਨ ਆਹਲੂਵਾਲੀਆ ਜੀ ਦੀ ਨਿਗਰਾਨੀ ਹੇਠ ਸਾਡੀ ਪੁਲਿਸ ਪਾਰਟੀ ਨੇ ਇੱਕ ਕਿਲੋ ਆਈਸ, ਦੋ ਕਿਲੋ ਹੀਰੋਇਨ ਤੇ ਪੰਜ ਸੌ ਵੀਹ ਗ੍ਰਾਮ ਪ੍ਰਕਰਸਰ, ਜਿਹੜਾ ਕਿ ਸੂਡੋਫੈਡਰੀਨ ਦਾ ਹੁੰਦਾ, ਕੈਮੀਕਲ ਹੁੰਦਾ, ਉਹ ਜਿਹੜਾ ਰਿਕਵਰ ਕੀਤਾ। ਉਹ ਰਿਕਵਰ ਕਰਕੇ ਇਹ ਜਿਹੜਾ ਇੱਕ ਵੱਡਾ ਜਿਹੜਾ ਨਸ਼ਿਆਂ ਦੇ ਜਿਹੜਾ ਰੈਕਟ ਸੀਗਾ, ਉਹਨੂੰ ਅਸੀਂ ਬਸਟ ਕੀਤਾ। ਇਹ ਜਿਹੜੀ ਆਈਸ ਹੁੰਦੀ ਆ, ਇਹ ਹੀਰੋਇਨ ਦੇ ਨਾਲੋਂ ਵੱਧ ਐਡਿਕਟਿਵ ਹੁੰਦੀ ਆ, ਕਿਉਂਕਿ ਅਕਸਰ ਹੁਣ ਅਫਗਾਨਿਸਤਾਨ ਦੇ ਵਿੱਚ ਓਪੀਅਮ ਦੀ ਜਿਹੜੀ ਆ ਖੇਤੀ ਆ, ਉਹਨੂੰ ਬੈਨ ਕੀਤਾ, ਉਹਦੀ ਲਿਮਟਿਡ ਪ੍ਰੋਡਕਸ਼ਨ ਹੁੰਦੀ ਆ। ਉਸ ਵਜ੍ਹਾ ਕਾਰਨ ਕਰਕੇ ਇਹ ਜਿਹੜੇ ਕੈਮੀਕਲ ਪ੍ਰੋਡਕਟਸ ਤੋਂ ਤਿਆਰ ਕਰਕੇ ਇਹਦੀ ਆਈਸ ਬਣਾਉਂਦੇ ਨੇ ਅਤੇ ਉਹ ਆਈਸ ਇੱਧਰ ਸਪਲਾਈ ਕਰਦੇ ਨੇ। ਇਸ ਤਰ੍ਹਾਂ ਇਹ ਇੱਕ ਕਿਲੋ ਆਈਸ ਅਤੇ ਦੋ ਕਿਲੋ ਹੀਰੋਇਨ ਫੜ ਕੇ ਇਹ ਤਿੰਨੇ ਜਿਹੜੇ ਦੋਸ਼ੀ ਆ, ਇਹਨਾਂ ਨੂੰ ਫੜ ਕੇ ਇਹਨਾਂ ਵਿਰੁੱਧ ਥਾਣਾ ਛੇਹਰਟਾ ਦੇ ਵਿੱਚ ਇਹ ਜਿਹੜੀ ਕਾਰਵਾਈ ਅਮਲ ਵਿੱਚ ਲਿਆਂਦੀ ਆ।
ਇਹ ਕਿੰਨਾ ਮਹਿੰਗਾ ਨਸ਼ਾ ਜੀ ਔਰ ਕਿੰਨਾ ਕੁ ਖਤਰਨਾਕ ਨਸ਼ਾ ਸਰ ਆਈਸ ਦਾ ਨਸ਼ਾ ਹੈ?
ਕਿਹੜੇ ਕਿਹੜੇ ਥਾਣੇ? ਮੁੱਲ ਵਰਕਆਊਟ ਨਹੀਂ ਕਰਦੇ, ਬਟ ਕੰਪੈਰੀਟਿਵਲੀ ਇਹ ਕਿਉਂਕਿ ਕੈਮੀਕਲ ਹੈਗਾ, ਇਹ ਆਮ ਫਾਰਮਾ ਜਿਹੜੀ ਜਿਹੜੀਆਂ ਫੈਕਟਰੀਆਂ ਦੇ ਵਿੱਚ ਪ੍ਰੋਡਿਊਸ ਹੋ ਜਾਂਦਾ, ਇਹ ਈਜ਼ੀਲੀ ਅਵੇਲੇਬਲ ਆ ਅਤੇ ਕੰਪੈਰੀਟਿਵਲੀ ਸਸਤਾ।
ਇੱਕ ਜਿਹੜੀ ਅ, ਪੰਜ ਸੌ ਗ੍ਰਾਮ ਕੁਛ ਤੁਸੀਂ ਅ, ਫੜਿਆ ਜਿਹੜਾ ਨਸ਼ੇ ਦੀ ਅ, ਵਧਾਉਂਦਾ, ਕੈਮੀਕਲ ਵਧਾਉਂਦਾ, ਉਹ ਕੀ ਹੈ ਸਰ?
ਉਹ ਉਹਨੂੰ ਉਹ ਸੂਡੋਫੈਡਰਿਨ ਹੁੰਦੀ ਆ, ਉਹ ਉਹ ਫਾਰਮਾ ਦੇ ਵਿੱਚ ਕੰਮ ਆਉਂਦੀ ਆ, ਉਦੋਂ ਮੈਡੀਸਨ ਤਿਆਰ ਹੁੰਦੀਆਂ ਨੇ। ਉਹ ਕੈਮੀਕਲ ਹੈ ਇੱਕ, ਉਸ ਕੈਮੀਕਲ ਤੋਂ ਇਹ ਜਿਹੜੀ ਆਈਸ ਆ, ਜਿਹਨੂੰ ਮੈਥੈਫੇਟਾਮਾਈਨ ਕਹਿੰਦੇ ਨੇ, ਉਹ ਤਿਆਰ ਕੀਤੀ ਜਾਂਦੀ ਹੈ।
ਇਹਨਾਂ ਨੂੰ ਫੜਨ ਵਿੱਚ ਕਿੰਨੀ ਕੁ ਦਿੱਕਤ ਤੇ ਕਿਸ ਤਰੀਕੇ ਨਾਲ ਇਹਨਾਂ ਨੂੰ ਕਾਬੂ ਕੀਤਾ ਗਿਆ ਤੇ ਕਿੱਥੋਂ ਕਾਬੂ ਕੀਤਾ ਗਿਆ?
ਇਹ ਤੁਸੀਂ ਵਾਰ-ਵਾਰ ਕਹਿੰਦੇ ਹੋ ਵੀ ਅਸੀਂ ਤੁਸੀਂ ਵੀ ਅਸੀਂ ਸ਼ਾਇਦ ਕਹਿ ਦਿੰਦੇ ਹਾਂ ਵੀ ਇਨਵੈਸਟੀਗੇਸ਼ਨ ਦਾ ਪਾਰਟ ਆ। ਇਹ ਜਿਹੜੀ ਓਰੀਜਨਲੀ ਜਿਹੜੀ ਅਸੀਂ ਉਹ ਲੇਡੀ ਜਿਹੜੀ ਫੜੀ ਸੀਗੀ ਦਲਜੀਤ ਕੌਰ, ਉਦੋਂ ਪੰਜਾਹ ਗ੍ਰਾਮ ਫੜੀ ਸੀ। ਇਹ ਉਹਦੇ ਬੈਕਵਰਡ ਲਿੰਕੇਜ, ਟੈਕਨੀਕਲ ਲਿੰਕੇਜ ਤੇ ਫੋਰੈਂਸਿਕ ਐਨਾਲਿਸਿਸ ਫੋਨ ਦਾ, ਪੁੱਛਗਿੱਛ ਦਾ, ਉਹਦੇ ਆਧਾਰ ਤੇ ਅੱਗੇ ਜਾ ਕੇ ਉਸੇ ਕੰਟੀਨਿਊਸ਼ਨ ਦੇ ਵਿੱਚ ਹੀ ਅਸੀਂ ਇਹ ਜਿਹੜੀ ਸਾਰੀ ਰਿਕਵਰੀ ਕੀਤੀ ਆ।
ਤੇ ਸਰ, ਪਹਿਲਾਂ ਵੀ ਮਾਮਲੇ ਦਰਜ ਹੈਗੇ ਇਹਨਾਂ ਦੇ?
ਹਾਂਜੀ, ਪਹਿਲਾਂ ਜਿਹੜਾ ਅਰਸ਼ਦੀਪ ਆ, ਉਹ ਤੇ ਇੱਕ ਮੁਕੱਦਮਾ ਦਰਜ ਆ ਕਮਰਸ਼ੀਅਲ ਕੁਆਂਟੀਟੀ ਦਾ। ਜਿਹੜਾ ਗੁਰਬਖਸ਼ ਲਾਲਾ ਜਿਹੜਾ ਮੇਨ ਆ, ਇਹ ਤੇ ਕਈ ਮਰਡਰ ਦੇ ਵੀ ਆ, ਐਨਡੀਪੀਐਸ ਦੇ ਪ- ਪਰਚੇ ਵੀ ਆ। ਇਹ ਤੋਂ ਸਿਗਰਟਾਂ ਬੀੜੀਆਂ ਦੇ ਪੈਕਟ ਵੀ ਮਿਲੇ ਨੇ। ਇਹ ਵੱਖ-ਵੱਖ ਜੇਲ੍ਹਾਂ ਦੇ ਵਿੱਚ ਰਿਹਾ, ਗੁਰਦਾਸਪੁਰ ਵੀ ਰਿਹਾ, ਅੰਮ੍ਰਿਤਸਰ ਵੀ ਰਿਹਾ। ਇਹ ਫੈਂਕੇ ਲਾ ਕੇ ਉਸ ਆਪਦੇ ਜਿਹੜੇ ਸਾਥੀ ਆ ਜੇਲ੍ਹ ਦੇ ਜਾਂ ਪੈਸੇ ਕਮਾਉਣ ਦੇ ਪਰਪਸ ਨਾਲ ਬਾਹਰੋਂ ਉਹ ਜਿਹੜੇ ਨਸ਼ੇ ਆ ਜਿਹੜੇ ਭਾਵੇਂ ਬੀੜੀਆਂ ਸਿਗਰਟਾਂ, ਉਹ ਵੀ ਜੇਲ੍ਹ ਦੇ ਵਿੱਚ ਸਪਲਾਈ ਕਰਦਾ, ਉਹ ਵੀ ਇਹਦੇ ਕੋਲੋਂ ਰਿਕਵਰ ਹੋਏ ਨੇ।
ਸਰ, ਤੁਸੀਂ
ਅਰਸ਼ ਤੇ ਲਾਲਾ ਕੱਲ ਗ੍ਰਿਫਤਾਰ ਹੋਏ ਨੇ, ਦਲਜੀਤ ਪਹਿਲਾਂ ਵੀ ਗ੍ਰਿਫਤਾਰ ਸੀ?
ਹਾਂਜੀ, ਦਲ ਦਲਜੀਤ ਦਲਜੀਤ ਪਹਿਲਾਂ ਦੀ ਗ੍ਰਿਫਤਾਰ ਹੋਈ ਆ।
ਸਤਾਰਾਂ ਸੱਤ।
ਜਿਹੜੀ ਅਰਸ਼ ਤੇ ਲਾਲਾ, ਇਹ ਸਤਾਰਾਂ ਤਰੀਕ ਦੇ ਗ੍ਰਿਫਤਾਰ ਹੋਏ ਨੇ।
ਸਰ, ਤੁਸੀਂ ਦੱਸਿਆ ਕਿ ਜਿਹੜੇ ਪਾਊਡਰ ਹੈਗੇ ਆ, ਮਤਲਬ ਫਾਰਮਾ ਦੇ ਵਿੱਚ ਉੱਥੋਂ ਹੀ ਜਿਹੜੇ ਸਪਲਾਈ ਦੇ, ਕਿ ਖੁੱਲ੍ਹੇ ਆਮ ਲੋਕਾਂ ਨੂੰ ਕਿਉਂ ਦੇ ਦਿੰਦੇ ਹੋ, ਜਦੋਂ ਪਤਾ ਕਿ ਇਹ ਕੈਮੀਕਲ ਜਿਹੜਾ ਵਾ ਕਿੰਨਾ ਹਾਨੀਕਾਰਕ ਆ?
ਫੈਕਟਰੀ ਤੋਂ
ਇਹ ਫੈਕਟਰੀ ਤੋਂ ਲੈਂਦੇ ਆ ਜੀ।
ਜੀ।
ਇਹ ਜਿਹੜਾ ਇਹ ਜਿਹੜਾ ਇਸ ਕੇਸ ਦੇ ਵਿੱਚ ਆ, ਇਹ ਅਸੀਂ ਨਹੀਂ, ਇਹ ਪਾਕਿਸਤਾਨ ਦੇ ਵਿੱਚੋਂ ਫੈਕਟਰੀਆਂ ਚੋਂ ਲੈ ਕੇ ਇਹ ਉਧਰੋਂ ਤਿਆਰ ਕਰਕੇ ਉਹਨਾਂ ਨੇ ਇੱਧਰ ਸਪਲਾਈ ਕੀਤਾ। ਇਹ ਆਪਣਾ ਇੰਡੀਆ ਜਾਂ ਇੱਥੋਂ ਪੰਜਾਬ ਦਾ ਨਹੀਂ ਹੈਗਾ ਜਿਹੜਾ ਇਹਦੇ ਵਿੱਚ ਆ। ਇਹ ਫੈਕਟਰੀ ਦਾ ਕੈਮੀਕਲ ਹੈਗਾ, ਇਹ ਸਟੋਰਾਂ ਤੋਂ ਨਹੀਂ ਮਿਲਦਾ। ਇਹ ਜੇ ਜਿਹੜਾ ਵੀ ਜਿਹੜਾ ਵੀ ਲੈਂਦਾ ਗਾ, ਇਹ ਉਸ ਤਰੀਕੇ ਨਾਲ ਉਹਨਾਂ ਨੇ ਡਾਇਰੈਕਟਲੀ ਕਿਸੇ ਨਾ ਕਿਸੇ ਤਰੀਕੇ ਨਾਲ ਪਹੁੰਚ ਕਰਕੇ, ਪਰੰਤੂ ਇਹ ਸਾਡਾ ਨਹੀਂ ਹੈ, ਇਹ ਪਾਕਿਸਤਾਨ ਦਾ ਬਾਹਰ ਬਾਹਰੋਂ ਸਪਲਾਈ ਹੋਇਆ ਸਾਰਾ, ਇਹ ਉਧਰੋਂ ਲੈ ਕੇ ਉਧਰ ਤਿਆਰ ਕੀਤਾ।
ਸਰ, ਜਿਸ ਤਰ੍ਹਾਂ ਇਹ ਨੈਟਵਰਕ ਹੈਗਾ ਆਪਣਾ, ਤਿੰਨ ਜਣੇ ਫੜੇ ਗਏ, ਲੱਗਦਾ ਪੰਜਾਬ 'ਚ ਹੋਰ ਵੀ ਕੁਝ ਲੋਕ ਸਾਹਮਣੇ ਆ ਸਕਦੇ ਜਿਹੜਾ ਆਈਸ ਦਾ ਇਹ ਜਿਹੜਾ ਗੰਦਾ ਵਪਾਰ ਜਿਹੜਾ ਕਰ ਰਹੇ?
ਹੁਣ ਥੋੜ੍ਹਾ ਜਿਹਾ ਹੀਰੋਇਨ ਦੀ ਕਟੌਤੀ ਤੋਂ ਬਾਅਦ, ਥੋੜ੍ਹਾ ਜਿਹਾ ਹੀਰੋਇਨ ਦੇ ਨਾਲ ਨਾਲ ਇਹ ਜਿਹੜੀ ਚੀਜ਼ ਆ, ਇਹ ਜਿਹੜੀ ਆ ਆਈਸ ਆ, ਇਹਦੀ ਸਪਲਾਈ ਥੋੜ੍ਹੀ ਜਿਹੀ ਵੱਧ ਹੋਣ ਲੱਗ ਗਈ ਆ। ਇਹਦਾ ਇੱਕ ਨੁਕਸਾਨ ਇਹ ਆ ਹੀਰੋਇਨ ਦੇ ਨਾਲੋਂ, ਇਹ ਇੱਕ ਵਾਰੀ ਲਓ ਤੇ ਐਡਿਕਟਿਵ ਹੋ ਜਾਂਦਾ। ਇਹ ਜ਼ਿਆਦਾ ਐਡਿਕਟਿਵ ਹੈਗਾ, ਜਿਹੜਾ ਬੰਦਾ ਲੈ ਲੂਗਾ ਮੁੜ ਕੇ ਇਹਦੇ ਬਿਨਾਂ ਰਹਿ ਨਹੀਂ ਸਕਦਾ। ਹੀਰੋਇਨ ਦੀ ਕੰਪੈਰੀਟਿਵਲੀ ਜਿਹੜੀ ਐਡਿਕਟਿਵਨੈਸ ਆ, ਇਹਦੇ ਨਾਲੋਂ ਘੱਟ ਆ।
ਤੇ ਸਰ, ਦੋ ਹਜ਼ਾਰ ਵੀਹ ਤੋਂ ਲਾਲਾ ਜਿਹੜਾ ਵਾ ਮਤਲਬ ਜੇਲ੍ਹ ਤੋਂ ਬਾਹਰ ਹੈ, ਕਿ ਉਦੋਂ ਤੋਂ ਹੀ ਇਹ ਜਿਹਾ ਕਾਰੋਬਾਰ ਕਰ ਰਹੇ ਨੇ?
ਵੀਹ ਤੋਂ ਨਹੀਂ ਬਾਹਰ, ਇਹ ਇਹ ਮਾਰਚ ਚੌਵੀ ਚ ਬਾਹਰ ਆਇਆ।
ਅੱਛਾ ਜੀ।
ਇਹ ਵੀਹ ਦੇ ਵਿੱਚ ਤਾਂ ਅੰਦਰ ਗਿਆ ਸੀ, ਉਹ ਤੋਂ ਬਾਅਦ ਇਹਦੇ ਕਈ ਕਈ ਪਰਚੇ ਨੇ, ਕੋਈ ਮਰਡਰ ਦੇ ਵੀ ਨੇ, ਹੋਰ ਵੀ ਨੇ। ਇਹ ਮਾਰਚ ਚੌਵੀ ਦੇ ਵਿੱਚ ਬਾਹਰ ਆਇਆ ਸੀ।
ਸਰ, ਇਹਨਾਂ ਦੀ ਗ੍ਰਿਫਤਾਰੀ ਕਿੱਥੋਂ ਕੀਤੀ?
ਛਿਆਹਠ।
ਛਿਆਟੇ ਤੋਂ ਜੀ, ਛਿਆਟੇ ਤੋਂ।
ਸਰ, ਇਹ ਆਪ ਲੈ ਕੇ ਆਉਂਦੇ ਸੀ ਕਿ ਗਾੜੀ ਗਾਂਹ ਕਿਸ ਕੋਲ ਰੱਖਿਆ ਹੋਇਆ ਸੀ ਬੰਦਾ ਗਾੜੀ ਜਿਹੜਾ ਸਪਲਾਈ ਇਹਨਾਂ ਨੂੰ ਕਰਦਾ ਸੀ, ਫਿਰ ਇਹ ਗਾੜੀ ਗਾਂਹ ਭੇਜਦੇ?
ਦੋਨੋਂ।
ਇਹ ਇਹ ਦੋਨੇ ਆਪ ਹੀ ਆ ਜਿਹੜੇ ਇਹਦਾ, ਕਿਉਂਕਿ ਗੁਰਬਖਸ਼ ਵਾਲੇ ਦਾ ਪਾਕਿਸਤਾਨ 'ਚ ਕੰਟੈਕਟ ਸੀਗਾ, ਉਹਦੇ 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 ਕੰਟੈਕਟ ਦੇ ਆਧਾਰ ਤੇ ਇਹ ਆਪ ਹੀ ਉੱਥੋਂ ਗਾਂਹ ਲੈ ਕੇ ਆਉਂਦੇ ਸੀ।
ਹੋਰ ਕੁਝ ਹੋਰ ਵੀ ਬੰਦੇ ਲੱਭ ਸਕਦੇ ਆ ਗਾੜੀ ਜੀ ਇਹਨਾਂ ਤੋਂ ਪੁੱਛ ਕੇ?
ਹਾਂਜੀ, ਸਾਡੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ, ਫਰਦਰ ਇਹਨੂੰ ਐਕਸਪਲੋਰ ਕਰ ਰਹੇ ਹਾਂ, ਜਿਹੜੇ ਵੀ ਬੰਦੇ ਹੋਣਗੇ ਉਹਨਾਂ ਨੂੰ ਕਾਬੂ ਕਰਾਂਗੇ।
ਸਰ, ਜਿਸ ਤਰ੍ਹਾਂ ਇਹਨਾਂ ਦੇ ਕੋਲੋਂ ਮੋਬਾਈਲ ਫੋਨ ਬਰਾਮਦ ਹੋਏ ਨੇ, ਕੀ ਉਹਦੇ ਲਿੰਕ ਦੇ ਰਾਹੀਂ ਪਤਾ ਲੱਗ ਸਕਦਾ ਕਿਹਦੇ ਨਾਲ ਗੱਲਬਾਤ ਇਹਨਾਂ ਦੀ ਹੁੰਦੀ?
ਹਾਂਜੀ, ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਆ। ਅਸੀਂ ਟੈਕਨੀਕਲੀ, ਫੋਰੈਂਸਿਕਲੀ ਸਾਰੀਆਂ ਚੀਜ਼ਾਂ ਨੂੰ ਅਸੀਂ ਪ੍ਰੋਗਰੈਸਿਵਲੀ ਕਰ ਰਹੇ ਹਾਂ।
ਤਾਂ ਉਹ 'ਚ ਪਤਾ ਲੱਗਾ ਵੀ ਇਹਨਾਂ ਦੇ ਨੈਟਵਰਕ ਜਿਹੜੇ ਪਾਕਿਸਤਾਨ ਨਾਲ ਸੰਬੰਧ ਰੱਖਦੇ ਆ, ਜਦੋਂ ਖੰਗਾਲਿਆ ਗਿਆ ਫੋਨ ਨੂੰ?
ਹਾਂਜੀ, ਹੈਗੇ ਆ, ਹੈ ਸਾਡੇ ਕੋਲ ਨੰਬਰ ਹੈ, ਕੰਟੈਕਟ ਹੈ।
ਠੀਕ ਹੈ ਸਰ, thank you.
ਵਾ, ਫਿਰ ਇਹ ਲੋਕ ਇਦਾਂ ਫੋਨ ਕਿਉਂ ਖੁੱਲ੍ਹੇਆਮ ਕਿੱਦਾਂ ਵਰਤ ਲੈਂਦੇ?
ਹਾਂਜੀ।
ਇੰਨੀਆਂ ਖੂਫੀਆ ਏਜੰਸੀਆਂ ਆਪਣੀਆਂ ਜਿਹੜੀਆਂ ਪਤਾ ਲਗਾਉਂਦੀਆਂ, ਫਿਰ ਇਹ ਮਤਲਬ ਖੁੱਲ੍ਹੇਆਮ ਕਿੱਦਾਂ ਦੂਸਰੇ ਜਿੱਦਾਂ ਪਾਕਿਸਤਾਨ ਦੇ ਨਾਲ ਗੱਲ ਕਿੱਦਾਂ ਕਰ ਲੈਂਦੇ?
ਫੋਨ ਤਾਂ ਕਮਿਊਨੀਕੇਸ਼ਨ ਫ੍ਰੀ ਆ, ਕੋਈ ਵੀ ਕਿਤੇ ਵੀ ਗੱਲ ਕਰ ਸਕਦਾ।
ਪਰ ਆਪਣੇ ਸਾਈਬਰ ਕ੍ਰਾਈਮ, ਸਾਈਬਰ ਸੈੱਲ ਵੀ ਤਾਂ ਬਹੁਤ ਨੇ।
ਤੁਸੀਂ- ਸਾਈਬਰ ਸੈੱਲ ਤਾਂ ਹੋਣਗੇ। ਤੁਸੀਂ ਕੋਈ ਵੀ ਫੋਨ ਆ, ਕਿਤੇ ਵੀ ਕੰਟਰੀ 'ਚ ਗੱਲ ਕਰਨੀ, ਤੁਹਾਨੂੰ ਆਜ਼ਾਦੀ ਹੈ, ਕਰ ਸਕਦੇ ਹੋ ਗੱਲ। ਇੰਨੇ ਇੰਨੇ ਜਿਹੜੇ ਸੌਫਟਵੇਅਰ ਆ, ਇੰਨੇ ਉਹ ਹੈਗੇ, WhatsApp ਹੈਗੇ ਆ, ਐਪਸ ਹੈਗੇ ਆ, ਉਹ 'ਤੇ ਕਿਸੇ ਦੀ ਵੀ ਕੋਈ ਵੀ ਗੱਲ ਸਕ ਗੱਲ ਕਰ ਸਕਦਾ। ਥੋੜ੍ਹਾ ਟੈਕਨੋਲੋਜੀ ਡਿਵੈਲਪ ਹੋਣ ਦੇ ਨਾਲ ਇਸ ਕ੍ਰਿਮੀਨਲ ਲੋਕਾਂ ਨੂੰ ਥੋੜ੍ਹੀ ਜਿਹੀ ਹੈਲਪ ਮਿਲੀ ਆ, ਜਿਹੜੇ ਕਿ ਐਵੇਂ ਫਰੀਲੀ ਇੱਕ ਦੂਜੇ ਨਾਲ ਕੰਟੈਕਟ ਕਰਕੇ ਤੇ ਇਸ ਕੰਮ ਨੂੰ ਉਹ ਸੌਖਾ ਕਰ ਲੈਂਦੇ ਨੇ।
ਫਿਰ ਹੁਣ ਤੋਂ ਬਾਅਦ ਆ ਵੱਡਾ ਸੰਕਟ ਨਹੀਂ ਜਿਹੜਾ ਸਰ ਤੁਸੀਂ ਆ ਨਾਂ ਲਿਆ ਆਈਸ ਦਾ ਕਿ ਬੜੀ ਖਤਰਨਾਕ ਹੈ, ਫਿਰ ਵੱਡਾ ਸੰਕਟ ਨਹੀਂ ਹੈਗਾ ਕਿਤੇ ਨਾ ਕਿਤੇ ਪੰਜਾਬ ਵੱਲ ਨੂੰ ਜਾਂ ਇੰਡੀਆ ਨੂੰ ਜਿਹੜਾ ਵਾ?
ਡੈਫੀਨੇਟਲੀ ਚੈਲੰਜਸ ਤਾਂ ਹਰ ਚੀਜ਼ ਦੇ ਹੈਗੇ ਹੀ ਨੇ, ਹੈਗੇ ਨੇ, that is there.